ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਬੜਾ ਅੱਛਾ ਦਿਨ ਚੜ੍ਹਿਆ, ਮਹਾਰਾਜ ਦੇ ਦਰਸ਼ਨ ਕੀਤੇ। ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ, ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ, ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ।
ਕਿਵੇਂ ਮਹਿਸੂਸ ਕਰਦੇ ਹੋ ਜਦੋਂ ਇੱਥੇ ਆਉਂਦੇ ਹੋ?
ਮੇਰੇ ਖਿਆਲ ਦੇ ਵਿੱਚ ਲਫ਼ਜ਼ਾਂ ਰਾਹੀਂ ਤਾਂ ਦੱਸਣਾ ਮੁਸ਼ਕਲ ਹੈ, ਲੇਕਿਨ ਤੁਸੀਂ ਆਪ ਹੀ ਸਮਝਦੇ ਹੋ ਕਿ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ।
ਲੋਕ ਸਭਾ ਚੋਣਾਂ ਚੱਲ ਰਹੀਆਂ, ਕੋਈ ਅਪੀਲ ਕਰਨੀ ਚਾਹੋਗੇ ਅੱਜ?
ਕੋਈ ਸਿਆਸੀ ਗੱਲ ਨਹੀਂ ਜੀ, ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਹਾਂ।
ਠੀਕ ਆ।
ਹਾਂਜੀ,
ਗੁਰੂ ਸਾਹਿਬ ਬਾਰੇ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ, ਹਰ ਸਾਰਿਆਂ ਦਾ ਭਲਾ ਕਰਨ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ, ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ ਅੱਛੀਆਂ ਫਿਲਮਾਂ ਨੂੰ ਜ਼ਰੂਰ ਮਾਣ ਦਿਆ ਕਰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਬੜਾ ਅੱਛਾ ਦਿਨ ਚੜ੍ਹਿਆ, ਮਹਾਰਾਜ ਦੇ ਦਰਸ਼ਨ ਕੀਤੇ। ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ, ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ, ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ।
ਕਿਵੇਂ ਮਹਿਸੂਸ ਕਰਦੇ ਹੋ ਜਦੋਂ ਇੱਥੇ ਆਉਂਦੇ ਹੋ?
ਮੇਰੇ ਖਿਆਲ ਦੇ ਵਿੱਚ ਲਫ਼ਜ਼ਾਂ ਰਾਹੀਂ ਤਾਂ ਦੱਸਣਾ ਮੁਸ਼ਕਲ ਹੈ, ਲੇਕਿਨ ਤੁਸੀਂ ਆਪ ਹੀ ਸਮਝਦੇ ਹੋ ਕਿ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ।
ਲੋਕ ਸਭਾ ਚੋਣਾਂ ਚੱਲ ਰਹੀਆਂ, ਕੋਈ ਅਪੀਲ ਕਰਨੀ ਚਾਹੋਗੇ ਅੱਜ?
ਕੋਈ ਸਿਆਸੀ ਗੱਲ ਨਹੀਂ ਜੀ, ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਹਾਂ।
ਠੀਕ ਆ।
ਹਾਂਜੀ,
ਗੁਰੂ ਸਾਹਿਬ ਬਾਰੇ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ, ਹਰ ਸਾਰਿਆਂ ਦਾ ਭਲਾ ਕਰਨ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ, ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ ਅੱਛੀਆਂ ਫਿਲਮਾਂ ਨੂੰ ਜ਼ਰੂਰ ਮਾਣ ਦਿਆ ਕਰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਬੜਾ ਅੱਛਾ ਦਿਨ ਚੜ੍ਹਿਆ, ਮਹਾਰਾਜ ਦੇ ਦਰਸ਼ਨ ਕੀਤੇ। ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ, ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ, ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ।
ਕਿਵੇਂ ਮਹਿਸੂਸ ਕਰਦੇ ਹੋ ਜਦੋਂ ਇੱਥੇ ਆਉਂਦੇ ਹੋ?
ਮੇਰੇ ਖਿਆਲ ਦੇ ਵਿੱਚ ਲਫ਼ਜ਼ਾਂ ਰਾਹੀਂ ਤਾਂ ਦੱਸਣਾ ਮੁਸ਼ਕਲ ਹੈ, ਲੇਕਿਨ ਤੁਸੀਂ ਆਪ ਹੀ ਸਮਝਦੇ ਹੋ ਕਿ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ।
ਲੋਕ ਸਭਾ ਚੋਣਾਂ ਚੱਲ ਰਹੀਆਂ, ਕੋਈ ਅਪੀਲ ਕਰਨੀ ਚਾਹੋਗੇ ਅੱਜ?
ਕੋਈ ਸਿਆਸੀ ਗੱਲ ਨਹੀਂ ਜੀ, ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਹਾਂ।
ਠੀਕ ਆ।
ਹਾਂਜੀ,
ਗੁਰੂ ਸਾਹਿਬ ਬਾਰੇ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ, ਹਰ ਸਾਰਿਆਂ ਦਾ ਭਲਾ ਕਰਨ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ, ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ ਅੱਛੀਆਂ ਫਿਲਮਾਂ ਨੂੰ ਜ਼ਰੂਰ ਮਾਣ ਦਿਆ ਕਰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਬੜਾ ਅੱਛਾ ਦਿਨ ਚੜ੍ਹਿਆ, ਮਹਾਰਾਜ ਦੇ ਦਰਸ਼ਨ ਕੀਤੇ। ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ, ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ, ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ।
ਕਿਵੇਂ ਮਹਿਸੂਸ ਕਰਦੇ ਹੋ ਜਦੋਂ ਇੱਥੇ ਆਉਂਦੇ ਹੋ?
ਮੇਰੇ ਖਿਆਲ ਦੇ ਵਿੱਚ ਲਫ਼ਜ਼ਾਂ ਰਾਹੀਂ ਤਾਂ ਦੱਸਣਾ ਮੁਸ਼ਕਲ ਹੈ, ਲੇਕਿਨ ਤੁਸੀਂ ਆਪ ਹੀ ਸਮਝਦੇ ਹੋ ਕਿ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ।
ਲੋਕ ਸਭਾ ਚੋਣਾਂ ਚੱਲ ਰਹੀਆਂ, ਕੋਈ ਅਪੀਲ ਕਰਨੀ ਚਾਹੋਗੇ ਅੱਜ?
ਕੋਈ ਸਿਆਸੀ ਗੱਲ ਨਹੀਂ ਜੀ, ਅੱਜ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਹਾਂ।
ਠੀਕ ਆ।
ਹਾਂਜੀ,
ਗੁਰੂ ਸਾਹਿਬ ਬਾਰੇ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ, ਹਰ ਸਾਰਿਆਂ ਦਾ ਭਲਾ ਕਰਨ।
ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ, ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਨੂੰ ਵੀ ਇਹੋ ਅਪੀਲ ਕਰਦੇ ਹਾਂ ਕਿ ਅੱਛੀਆਂ ਫਿਲਮਾਂ ਨੂੰ ਜ਼ਰੂਰ ਮਾਣ ਦਿਆ ਕਰਨ।